News P B zero four ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਅੱਜ ਅਸੀਂ ਪਹੁੰਚੇ ਹਾਂ ਥਾਣਾ ਸਾਦਿਕ ਵਿਖੇ। ਥਾਣਾ ਸਾਦਿਕ ਦੀ ਪੁਲਿਸ ਨੂੰ ਇੱਕ ਵੱਡੀ ਰਿਕਵਰੀ ਹਾਸਲ ਹੋਈ ਹੈ। ਦੱਸ ਦਈਏ ਕਿ ਸਾਦਿਕ ਫਰੀਦਕੋਟ ਰੋਡ ਤੇ ਇੱਕ ਕਾਰ ਬਾਜ਼ਾਰ ਦਾ ਕੰਮ ਕਰਨ ਵਾਲੇ ਵਿਅਕਤੀ ਦੇ ਖਿਲਾਫ ਕਾਰਵਾਈ ਕਰਦਿਆਂ ਉਸ ਪਾਸੋਂ ਨਸ਼ੀਲੇ ਪਦਾਰਥ ਹੈ ਜਿਹੜਾ ਵੱਡੀ ਮਾਤਰਾ ਦੇ ਵਿੱਚ ਬਰਾਮਦ ਹੋਏ ਹੈ। ਇਸ ਸੰਬੰਧੀ ਆਪਾਂ ਗੱਲਬਾਤ ਕਰਾਂਗੇ ਸਾਦਿਕ ਥਾਣੇ ਦੇ ਐਸਐਚਓ ਮੈਡਮ ਹਰਜੀਤ ਕੌਰ ਦੇ ਨਾਲ।
ਹਾਂਜੀ ਮੈਡਮ, ਕੀ ਕਹਿਣਾ ਚਾਹੁੰਦੇ ਹੋ, ਕੱਲ ਜਿਹੜੇ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਹੋਈ ਹੈ?
ਅ, ਮਾਨਯੋਗ ਸੀਐਮ ਸਾਹਿਬ, ਆਈਜੀਪੀ ਤੇ ਐਸਐਸਪੀ ਸਾਹਿਬ ਫਰੀਦਕੋਟ ਵੱਲੋਂ ਜਿਹੜੀ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਉਸ ਤੇ ਕਾਰਵਾਈ ਕਰਦਿਆਂ ਅਸੀਂ ਅ, ਗਸ਼ਤ ਦੌਰਾਨ ਸਾਨੂੰ ਇੱਕ ਮੁਖਬਰ ਨੇ ਇਤਲਾਹ ਦਿੱਤੀ ਕਿ ਕਾਰ ਅ, ਫਰੀਦਕੋਟ ਰੋਡ ਤੇ ਕਾਰ ਬਜ਼ਾ- ਬਾਜ਼ਾਰ ਵਾਲੇ ਜਿਹੜੇ ਹੈਗੇ ਆ ਨੇ, ਉਹਨਾਂ ਦੇ ਉਹ ਕਾਰਾਂ ਵੇਚਣ ਦੇ ਨਾਲ ਨਾਲ ਨਸ਼ੇ ਦਾ ਵੀ ਕੰਮ ਕਰਦਾ ਆ। ਇਤਲਾਹ ਸੀ ਕਿ ਜੇਕਰ ਉਹਨੂੰ ਮੌਕੇ ਤੇ ਫੜਿਆ ਜਾਵੇ ਤਾਂ ਉਹ ਕਾਬੂ ਆ ਸਕਦਾ। ਅਸੀਂ ਰੇਡ ਕੀਤੀ ਤੇ ਉਹ ਸਾਡੇ ਕਾਬੂ ਆ ਗਿਆ। ਉਹਦੇ ਕੋਲ
ਕਿੰਨੇ ਗ੍ਰਾਮ ਆ ਜਿਹੜਾ ਪਦਾਰਥ ਮਿਲਿਆ ਜੀ ਉਹ ਤੋਂ?
ਪੌਣੇ ਪੰਜ ਕੇ ਗ੍ਰਾਮ ਉਹਦੇ ਕੋਲੋਂ ਸਾਨੂੰ ਮਿਲਿਆ ਜੀ।
ਇਹ ਹੈਰੋਇਨ ਸੀ?
ਹਾਂਜੀ।
ਹੈਰੋਇਨ।
ਜਿਸ ਨੂੰ ਨਸ਼ੇ ਸਮੇਤ ਅਸੀਂ ਗ੍ਰਿਫਤਾਰ ਕੀਤਾ ਤੇ ਅੱਜ ਉਸ ਤੇ ਮੁਕੱਦਮਾ ਦਾਇਰ ਕਰਕੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਹੈ।
ਠੀਕ ਹੈ, thank you.